ਬਰਬਰੀ।
ਆ ਬਾਈ ਖੁਸ਼ੀ ਕਹਿਣ ਮੈਂ ਨਹੀਂ ਹੋਣਾ ਇਹਨੇ ਚ ਆ ਫੜ।
ਰਬੜ ਤਾਂ ਉੱਥੇ ਹੋਰ ਚੱਕ ਲਈ।
ਇਹ ਹੁਣ 6.5 ਹੋ ਗਿਆ।
ਵੱਡਾ ਕਿੰਨੇ ਦਾ ਹੋ ਗਿਆ?
ਹੋਰ 500 ਪਹਿਲਾਂ ਫੜਾਇਆ, 6 ਉਹਨੇ ਮਗਰੋਂ ਫੜਾਇਆ।
ਨਹੀਂ, ਇਹ 5.5 ਫੜਾਇਆ।
ਅੱਛਾ,
ਫੇਰ
ਚੱਲ 6 ਦੇ ਯਾਰ।
ਲਿਖਾਈ ਇਹ ਕਰਵਾਊਗਾ ਚੱਲ।
ਚੱਲ ਲਿਖਾਈ ਤੂੰ ਕਰਾ ਦੇ ਯਾਰ, ਦੇ ਪੁੱਤ ਯਾਰ।
ਨਹੀਂ ਹੋਣਾ ਯਾਰ 6 ਬਾਈ।
ਦੇ ਦੇ ਯਾਰ 6।
ਨਹੀਂ ਹੋਣਾ ਯਾਰ।
ਉਹ ਬਾਈ ਜੀ ਲਿਖਾਈ
ਲਿਖਾਈ 200 ਪਾ
ਨਹੀਂ ਹੋਣਾ ਯਾਰ, ਨਹੀਂ ਹੋਣਾ ਬਾਈ, ਨਹੀਂ ਹੋਣਾ
ਓ ਯਾਰ, ਮੈਂ ਦੱਸ ਦਿਆਂ।
ਨਹੀਂ ਹੋਣਾ।
200 ਮੋੜ ਦਿਆਂਗੇ, 7 ਤੇ ਫੜਾਓ ਜੇ।
ਵਾਹ ਵਾਹ ਵਾਹ, ਉਹੀ 6500 ਦੀ ਚਾਕ ਕਰਦੇ ਆ, ਇਹ ਲਿਆਉਂਦੇ ਆ।
ਠੀਕ ਆ ਯਾਰ।
ਨਹੀਂ ਯਾਰ, ਸਹੀ ਮੈਨੂੰ ਪਤਾ ਯਾਰ।
ਉਹ ਟਾਈਮ ਆ ਤੇਰਾ ਕਾਟੂ ਵਾਲੇ ਦਾ।
ਪਹਿਲੀ ਵਾਰੀ ਲੈਣ ਲੱਗਾ ਤੇ ਨਾ ਮੈਂ ਵੀ ਪਹਿਲੀ ਵਾਰੀ ਨਹੀਂ ਵੇਚਣ ਲੱਗਾ ਗਾ, ਮੇਰੇ ਵੀ ਰੱਖੀ ਆ।
ਉਹ ਨਹੀਂ।
ਮੈਂ ਕਿਹਾ
12 6000।
12।
ਲਿਖਾਈ ਵੀ ਕਹਦਾ, ਲਿਖਾਈ ਵੀ ਲਿਖਾਈ ਕਰਾ ਦੇ ਰੱਖ ਲੈ ਬਾਈ।
ਬਾਕੀ 2-300 ਕੋਈ।
ਉਹ ਦੇ ਦਿਓ ਪੁੱਤ ਨਾ।
ਦੇ ਦੇ, ਉਹ ਦੇ ਦੇ। ਆ ਵੇਖੀ ਇਧਰ ਬਣਾਈ ਪਤਾ।
ਨਹੀਂ ਮੰਨੀ ਤਾਂ ਮੰਨੀ, ਮੰਨੀ ਦੀ ਗੱਲ ਨਹੀਂ ਯਾਰ, ਨਹੀਂ।
ਹਾਂ, ਬਸ ਢਾਈ ਜਾਂਦਾ। ਉਹ ਠੀਕ ਆ।
ਨਹੀਂ ਹੋਣਾ ਇੰਨੇ ਜ਼ਿਆਦਾ ਨਹੀਂ ਹੋਣਾ। ਨਹੀਂ ਪੈਸੇ ਦੀ ਬੇਜ਼ੁਬਾਨੀ ਨਾ ਕਰ।
ਲਿਆ।
ਆ ਫੜ।
ਨਹੀਂ ਯਾਰ, ਫਿਰ ਉਹ ਤਾਂ ਮੈਨੂੰ
ਉਹ ਤੂੰ ਲੈ ਗਿਣਤਾ ਲੈ, ਉਹ ਗਿਣਤ ਲੈ ਬਾਪੂ, ਗਿਣਤਾ ਲੈ।
ਤੂੰ ਕਹਿੰਦਾ ਉਨੇ ਹੀ ਹੋਣਗੇ, ਦੁਕਾਨ ਵਾਲੀ ਹੋਣਗੇ।
ਗਿਣਤਾ ਲੈ ਤੂੰ।
ਜਿੰਨੇ ਯਾਰ ਤੂੰ ਯਾਰ, ਜਿੰਨੇ ਤੂੰ ਕਹੇ ਉਨੇ ਹੀ ਹੋਣਗੇ, ਕਹਿਣ ਦੀ ਲੋੜ ਹੀ ਨਹੀਂ।
ਗਿਣਤਾ ਲੈ।
200 300 ਖਾਤਰ ਰੱਖੀ।
ਉਹ ਰੱਖ ਨਾ ਹੁਣ, ਦੇਖ ਲੈ, ਉਹ ਰੱਖ ਲੇਗਾ। ਹੋ ਗਿਆ ਤੇਰਾ ਬੱਕਰਾ ਵੀ। ਉਹ ਲਿਖਾਈ ਉਹ ਕਰਾ ਦੂਗਾ, ਚੱਲ ਜਾ। ਕੋਈ 1200 ਪੈ ਗਿਆ ਉਹਨੂੰ।
ਲਓ ਜੀ ਬਾਈ, ਚੀੜਾ ਹੀ ਬਹੁਤ ਆਣਾ।
ਹਜੇ ਗਾਹ ਖਰਚੇ ਪੈਣੇ ਆ।
ਗਾਹ ਕੋਈ ਖਰਚੇ ਨਹੀਂ ਯਾਰ, ਖਰਚੇ ਤੇ ਕੀ ਪੈਣੇ ਆ?
ਫੇਰ।
ਲਓ ਜੀ, ਆਹ ਬੱਕਰੇ ਦਾ ਸੌਦਾ ਚੱਲੀ ਜਾਂਦਾ ਦੋਸਤੋ, ਪਿੰਡ ਸੂਰੇਵਾਲਾ ਬੱਕਰਾ ਮੰਡੀ ਹਰ ਐਤਵਾਰ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਪੂਰਾ ਰੌਣਕ ਮੇਲਾ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ ਹਰ ਐਤਵਾਰ। ਕਿੰਨੇ ਮੇਰੇ ਬੱਕਰੀ ਪਾਲਕ ਵੀਰਾ ਤੇ ਖਰੀਦਦਾਰ ਵੀਰਾ, ਵੱਧ ਚੜ ਕੇ ਪਹੁੰਚਿਆ ਕਰੋ ਪਿੰਡ ਸੂਰੇਵਾਲਾ ਬੱਕਰਾ ਮੰਡੀ।
ਇਹ ਤੂੰ ਇਹ ਹੁਣ ਨਾ ਕਹੀਂ ਮੇਰਾ ਬਾਈ। ਯਾਰ ਬੋਲ ਤਾਂ ਸਹੀ, ਮੇਰੀ ਗੱਲ ਸੁਣ, ਨੋਟ ਲਊਂਗਾ 500 ਦਾ ਹੀ, 200 ਨਹੀਂ ਮੈਂ ਲੈਣਾ।
ਨਹੀਂ ਨਹੀਂ, ਆਹੋ ਜੇ ਉਹਨੂੰ ਆਹੋ ਜੇ।
ਕਿਰਾ ਫੜ।
ਨਹੀਂ, ਤੂੰ ਤਾਂ ਬਾਹਰ ਕੋਲ ਯਾਰ, ਤੂੰ ਬੋਲਦਾ ਨਹੀਂ ਬਾਲ ਤੇ ਦੇ।
ਉਹ ਨਾ ਪਾਈ ਕੁਛ ਯਾਰ।
ਓਏ ਆ ਫੜ ਭਰਾਵਾ, ਨਹੀਂ।
ਉਹ 1200 ਦਾ ਬੱਕਰਾ ਹੋ ਗਿਆ ਯਾਰ, ਐਵੇਂ ਮਰੀ ਜਾਂਦਾ।
ਨਹੀਂ ਯਾਰ, ਨਾ ਜਮਾ ਨਹੀਂ ਹੋਣਾ। ਮੈਂ ਤੈਨੂੰ ਕਿਹਾ
ਯਾਰ ਤੂੰ ਹੀ ਵੀ ਬੋਲਦਾ ਨਹੀਂ, ਲੀਕ ਹੀ ਕੱਢ ਦਿੰਦੇ ਆ ਇੱਕ ਪਾਸੇ।
ਕਰਾਊਗਾ ਲਿਖਾਈ, ਜੇ ਲੈਣਾ ਤਾਂ ਲੈ, ਠੀਕ ਆ, ਨਹੀਂ ਕੋਈ ਧੱਕਾ ਨਹੀਂ ਗਾ ਆਪਾਂ ਨੂੰ।
ਹੋ ਜੀ ਉਹ।
ਲਓ ਜੀ ਬਾਈ, ਨਵੇਂ ਸਿਰੋਂ ਬਾਈ ਲੈ ਲਿਆ ਨਗ ਨਵਾਂ ਬਾਈ।
ਘੰਟਾ ਹੋ ਗਿਆ ਮੱਥਾ ਮਾਰਦੇ ਨੂੰ, 100 200 ਖਾਤਰ ਰੱਖੀ ਕੀ ਲਾਇਆ ਆ ਗਿਣ ਤੂੰ ਦੇਖੀ ਥੋੜੇ।
ਪੰਜ
ਇਹ ਤਾਂ ਯਾਰ ਉੱਥੇ ਹੀ ਬੋਲਦਾ ਨਹੀਂ।
ਉੱਥੇ ਹੀ ਫਿਰਦਾ ਯਾਰ।
ਇਹ ਤਾਂ ਨਾ ਲੀਕ ਕੱਢੀ ਵੀ ਇਦੂੰ ਵੱਧ ਕਹਿਣਾ ਹੀ ਨਹੀਂ 100।
ਇਹ 100 ਰੁਪਿਆ ਵਧਾਉਂਦਾ ਤਾਂ 100 ਰੁਪਏ ਵਿੱਚ ਨਹੀਂ ਮੈਂ ਦਿੰਦਾ।
ਉਹ ਇਹਨਾਂ ਨੇ 1000 ਵਧਾਤਾ ਯਾਰ।
ਨਹੀਂ, ਨਹੀਂ, ਨਹੀਂ।
6 ਕਰਤਾ ਹੋਰ ਦੇਖੀ ਬਿੰਦਰ ਯਾਰ।
ਉਹ ਤਾਂ ਯਾਰ, ਉਹ ਤਾਂ ਜੇ ਤੂੰ ਪਹਿਲਾਂ ਤਿੰਨ ਤੋਂ ਸ਼ੁਰੂ ਕਰਕੇ ਤੂੰ ਫੇਰ ਕਹਿੰਦਾ ਮੇਰਾ ਵੀ ਤਿੰਨ ਵਧਾਤਾ, ਐ ਥੋੜਾ ਹੁੰਦਾ।
ਲਾਇਆ।
ਫਿਰ ਉਹ ਫਿਰ ਤੂੰ ਤੇ ਮੰਨ ਕੇ ਤਿੰਨ ਤੋਂ ਸ਼ੁਰੂ ਕਰ ਦਿੰਦਾ।
10,000 ਕਿੰਨੇ ਲੈਣੇ ਸੀ?
ਫਰਕ ਹੁਣ ਤੁਹਾਡਾ ਕਿੰਨੇ ਆ?
ਸਹੀ ਨਹੀਂ ਵੇਖਦਾ।
ਕਿੰਨੇ ਆ ਇਹ?
6 ਹੈਗਾ ਇਹਨੂੰ ਕਿੰਨਾ?
ਮੈਂ ਉਹਨੂੰ ਕੋਈ 6500 ਰੁਪਿਆ ਦੇ ਦੇ ਚੱਲ, ਤੇ ਫਿਰ ਲਿਖਾਈ ਕੋਈ ਮੈਂ ਨਹੀਂ ਕਰਨੀ, 6500 ਰੁਪਿਆ ਲਊਂਗਾ ਪੂਰਾ।
ਲਿਖਾਈ ਤੂੰ ਕਰਵਾ ਦੀ ਹੁਣ।
ਨਾ, ਜਮਾ ਨਹੀਂ, ਜਮਾ ਨਹੀਂ, ਜਮਾ ਨਹੀਂ ਬਈ।
ਬਸ ਚੁੱਪ ਕਰ ਯਾਰ।
ਨਾ। ਕਿੰਨੇ ਚ? 65 ਚ? ਲਿਖਾਈ ਤੇਰੀ।
ਲਿਖਾਈ ਤੇਰੀ। ਲਿਖਾਈ ਤਾਂ ਉਧਰ ਹੋਈ ਜਾਂਦੀ ਲਿਖਾਈ ਤਾਂ ਉਧਰ।
ਲਿਖਾਈ ਆਪੋ ਆਪਣੀ।
ਨਹੀਂ, ਉਹ ਲਿਖਾਈ ਤੇਰੀ ਯਾਰ।
ਮੇਰੀ ਹੋਈ ਆ, ਹੋ ਗਈ।
ਹੈ?
ਹੋ ਗਈ, ਮੇਰੀ ਹੋਈ ਆ।
ਹੁਣ ਉਹਨੇ ਬੋਲਦਾ ਨਹੀਂ ਹੁਣ ਤੂੰ ਹੁਣ।
ਨਹੀਂ ਫਿਰ ਬਾਈ ਸੌਦਾ ਇਹਦਾ ਹੋ ਗਿਆ।
ਨਹੀਂ, 20 ਬੰਦੇ ਖੜੇ ਆ।
ਨਹੀਂ, ਤੁਸੀਂ ਦਿੰਦੇ ਨਹੀਂ 6500।
ਨਹੀਂ ਯਾਰ, ਇਹ ਬਾਈ ਨੇ ਲਾਏ ਪੈਸੇ ਯਾਰ।
ਨਹੀਂ ਨਹੀਂ ਨਹੀਂ
ਸੌਦੇ ਦੀ ਗੱਲ
ਪੈਸੇ ਲਾਏ ਆ, ਉਹ ਕਾਟਾਂ ਕਰੀ ਜਾਂਦਾ ਉਹਨਾਂ ਦਾ ਯਾਰ, 6500 ਲੈ ਕੇ ਤੇ ਲਿਖਾਈ ਆਪੇ।
ਸਾਨੂੰ ਘੰਟਾ ਹੋ ਗਿਆ ਮੱਥਾ
ਲਓ ਜੀ, ਬਾਈ ਨੇ ਨਵੇਂ ਸਿਰੋਂ ਬਾਈ ਨੇ ਬੱਕਰਾ ਲੈ ਲਿਆ। ਬਾਈ ਨੇ 6200 ਲਾ ਕੇ ਤੇ ਬਾਈ ਨੇ ਤਿੰਨ ਤੋਂ ਵੱਧ ਲਾ 6500 ਦੇ ਵੱਧ ਲੈ ਲਿਆ ਦੋਸਤੋ। 300 ਰੁਪਏ ਵੱਧ ਲੈ ਲਿਆ ਤੇ 6500 ਰੁਪਏ ਦਾ ਸੌਦਾ ਹੋ ਗਿਆ ਬੱਕਰੇ ਦਾ ਸੂਰੇਵਾਲਾ ਬੱਕਰਾ ਮੰਡੀ ਦੇ।
ਆ ਹੁਣ ਮੈਨੂੰ ਤਾਂ ਨਹੀਂ ਦੇਣਾ, ਮੈਂ 7000 ਦਿੰਨਾ।
ਕੀ?
ਮੈਂ 7000।
ਨਾ, ਇਹ ਥੋੜਾ
ਜਵਾਨ ਹੋ ਗਈ ਯਾਰ।
ਫੇਰ ਤੇ ਇੱਧਰ ਵੀ ਜ਼ਬਾਨ ਹੁੰਦੀ ਸੀਗੀ।
ਜਵਾਨ ਫਿਰ ਹੋਇਆ ਨਹੀਂ ਨਾ ਸੌਦਾ।
ਨਹੀਂ, ਸੌਦਾ ਯਾਰ।
ਐਂ ਕਰ, ਜਿਹੜਾ ਬੰਦਾ ਇਹ ਮੰਡੀ ਲਾਉਂਦਾ ਉਹਨੂੰ ਪੁੱਛ ਲਾ।
200 ਦੀ ਸਾਰੀ ਵੀਡੀਓ 6500 ਕਹਿੰਦਾ ਲਿਖਾਈ ਕਰਵਾ ਦੇ।
ਮੈਂ 6200 ਰੁਪਏ ਲਾਈ ਬੈਠਾ।
800 ਕੋ ਲਿਖਾਈ ਕਰਵਾ ਦਿੰਦੇ, 6400 ਦੀ ਗੱਲ ਆ। ਘੰਟਾ ਹੋ ਗਿਆ ਆਪਾਂ ਨੂੰ ਮੱਥਾ ਮਾਰਨ।
ਗੱਲ ਤਾਂ ਨਹੀਂ ਹੋਈ।
ਬਾਈ ਆਇਆ, ਕਹਿੰਦਾ ਗੱਲ ਟੁੱਟੀ ਵੀ, ਚੱਲ 6500 ਚ ਆਪਾਂ ਆਪੋ ਆਪਣੀ ਕਰਵਾ ਲੈਂਦੇ ਆ। ਮੈਂ ਮਿੱਤਰ ਵਾਲੀ ਗੱਲ ਤੇਰੇ ਹੱਥ 'ਚ ਵੀ ਪੈਸੇ ਬੜਾ, ਤੈਨੂੰ ਸਮਝਣ ਦੀ ਗੱਲ ਆ। ਉਹ ਲੈਣ ਦੇ।
6400 ਚ ਹੀ ਰਹਿ ਗਿਆ ਫਿਰ ਵੀ 6500।
ਉਹੀ ਗੱਲ ਸੀਗੀ। ਕਿੰਨਾ ਹੋ ਗਿਆ?
6500।
ਹੋ ਗਿਆ।
ਨਹੀਂ ਲੱਗਿਆ ਬਹੁਤ ਜ਼ਿਆਦਾ।
ਨਹੀਂ, 2 ਘੰਟੇ ਹੋ ਗਏ ਮੱਥਾ ਮਾਰੀ।
ਤੁਸੀਂ ਬੋਲੀ ਜਾਂਦੇ ਹੋ, ਬੰਦਾ ਸੌਦਾ ਕਰਾਈ ਜਾਂਦਾ।
ਉਹ ਯਾਰ, ਜਦੋਂ ਸੰਨ ਹੀ ਨਹੀਂ ਤੁਹਾਡਾ ਰਲਦਾ ਬਿੱਲੀ ਐ।
ਯਾਰ, ਸੰਨ ਪਾ ਕਿੱਥੇ ਜਾਵੜੇ ਉਹ।
ਦੁਕਾਨਦਾਰ ਨੂੰ ਦੇਖਣਾ ਪੈਂਦਾ ਹੈ, ਮੈਂ ਵੀ ਕਰ ਸਕਦਾ ਹੈਗਾ, ਪਰ ਆਪਾਂ ਕਰਦੇ।
ਤੇ ਤੂੰ ਆ ਲੈ ਲੈ ਵੱਡਾ, ਆ ਜਾ ਆ ਜਾ ਤੈਨੂੰ ਇਹ।
ਲਓ ਜੀ ਦੋਸਤੋ, ਤੇ ਬਹੁਤ ਵਧੀਆ ਸੌਦਾ ਹੈ ਆਹ ਬੱਕਰਾ ਜੀ, 6500 ਰੁਪਏ ਦਾ ਸੌਦਾ ਹੋ ਗਿਆ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ। ਬਹੁਤ ਅੜਪਾ ਵਾਲਾ ਸੌਦਾ ਹੋਇਆ ਤੇ ਪੂਰਾ ਰੌਣਕ ਮੇਲਾ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ।